ਇੱਕ ਨੌਜਵਾਨ ਮੁੰਡੇ ਦਾ ਚਲੇ ਜਾਣਾ ਮਾਂ-ਪਿਓ ਦੇ ਲਈ ਸਾਰੀ ਉਮਰ ਦਾ ਬੋਝ ਬਣ ਜਾਂਦਾ। ਸਾਰੀਆਂ ਚੀਜ਼ਾਂ ਇਨਸਾਨ ਬਣਾ ਲੈਂਦਾ, ਘਰ ਬਣਾ ਲੈਂਦਾ ਜੇ ਘਰ ਟੁੱਟ ਜੇ, ਪੈਸੇ ਗੁੰਮ ਜਾਣ ਪੈਸੇ ਵੀ ਜੋੜ ਲੈਂਦਾ, ਸੋਨਾ ਚੋਰੀ ਹੋ ਜੇ ਉਹ ਵੀ ਚੀਜ਼ਾਂ ਜੋੜ ਲੈਂਦਾ, ਪਰ ਕਿਸੇ ਦਾ ਨੌਜਵਾਨ ਪੁੱਤ ਮਰ ਜੇ ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਉਸ ਪਰਿਵਾਰ ਦੇ ਲਈ ਐਡਾ ਵੱਡਾ ਘਾਟਾ ਕਿ ਉਹ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ। ਉਸ ਨੌਜਵਾਨ ਦਾ ਇੱਥੇ ਬਾਪੂ ਦੇਖਿਆ, ਜਿਹੜਾ ਪਤਾ ਲੱਗਦਾ ਉਹ ਤੋਂ ਤੁਰ ਵੀ ਨਹੀਂ ਹੁੰਦਾ, ਉਹਦੀ ਅੱਖਾਂ ਦੇ ਵਿੱਚ ਲਾਲੀ ਛਾਈ ਹੋਈ ਆ, ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ, ਮਤਲਬ ਉਹ ਤੋਂ ਤੁਰਿਆ ਵੀ ਨਹੀਂ ਜਾਂਦਾ। ਇੰਨਾ ਜ਼ਿਆਦਾ ਬੋਝ ਦੇ ਵਿੱਚ ਆਏ ਪਰਿਵਾਰ ਕਿ ਬੰਦਾ ਮਾਰਨਾ ਜਿੰਨਾ ਸੌਖਾ ਹੋ ਗਿਆ, ਜਿਵੇਂ ਮੱਖੀ ਮੱਛਰ ਮਾਰਨਾ ਹੁੰਦਾ, ਇਦਾਂ ਬੰਦਾ ਮਾਰ ਦਿੱਤਾ ਜਾਂਦਾ। ਇਹੀ ਹਥਿਆਰ ਜੇਕਰ ਕਿਸੇ ਸੂਰਬੀਰ ਯੋਧੇ ਕੋਲੇ ਹੋਣ ਤਾਂ ਉਹ ਚੰਗੇ ਕੰਮ ਤੇ ਲਾਉਂਦਾ। ਇਹੀ ਹਥਿਆਰ ਜਦੋਂ ਫੁਕਰਿਆਂ ਕੋਲੇ ਆ ਜਾਂਦੇ ਆ ਤਾਂ ਉਹ ਦੇਖਦੇ ਨਹੀਂ ਕਿਹਨੂੰ ਮਾਰਨਾ।
ਪਿੰਡ ਗਿੱਦੜਵਿੰਡੀ ਦੇ ਖੇਡ ਸਟੇਡੀਅਮ 'ਚ ਸੰਸਕਾਰ ਹੋਵੇਗਾ। ਖੇਡ ਸਟੇਡੀਅਮ ਦੇ ਵਿੱਚ, ਕਿਉਂਕਿ ਖੇਡ ਸਟੇਡੀਅਮ ਨਾਲ ਪਿਆਰ ਸੀ ਉਹਦਾ, ਉਸ ਮਿੱਟੀ ਨਾਲ ਪਿਆਰ ਸੀ ਤੇ ਉਸ ਮਿੱਟੀ 'ਚ ਉਹਨੇ ਮਿੱਟੀ ਹੋ ਜਾਣਾ। ਕੱਲ ਨੂੰ 12 ਵਜੇ ਸੰਸਕਾਰ ਤੇ ਪਹੁੰਚਣ ਦੀ ਬੇਨਤੀ ਕਿਰਪਾਲਤਾ ਕਰਨੀ।
ਉਸ ਮੁੰਡੇ ਦਾ ਮੁਲਾਹਜ਼ਾ ਹੋਣਾ ਤੇ ਐਡਾ ਨੌਜਵਾਨ ਇੱਕ ਪੁੱਤ ਨੂੰ ਪਾਲਣਾ, ਜਿਵੇਂ ਕਹਿੰਦੇ ਬਹੁਤ ਵੱਡੀ ਗੱਲ ਆ, ਕਬੱਡੀ ਖਿਡਾਰੀ ਬਣਾਉਣਾ, ਐਡਾ ਵੱਡਾ ਸਰੀਰ, 6 ਫੁੱਟ ਕੱਦ ਹੋਊ ਮੁੰਡੇ ਦਾ, ਉਹ ਇੱਕ ਮਿੰਟ ਦੇ ਵਿੱਚ ਦੀ ਮਿੱਟੀ ਹੋ ਗਿਆ। ਜਿਵੇਂ ਕਹਿੰਦੇ ਵੀ ਗੋਲੀ ਮਾਰੀ ਹੈ ਮੁੰਡੇ ਦੇ, ਹਨਾ, ਉਹ ਨਜਾਇਜ਼ ਅਸਲਾ ਹੀ ਹੋਊਗਾ। ਇਸ ਤੇ ਕੋਈ ਪੁਲਿਸ ਕਦਮ ਚੱਕ ਰਹੀ ਹੈ ਵੀ ਇਦਾਂ ਦੀਆਂ ਜਿਹੜੀਆਂ, ਮੇਰੇ ਪਿੰਡ ਦਾ ਇੱਕ 17-18 ਸਾਲ ਦਾ ਮੁੰਡਾ ਉਹ ਫੜਿਆ ਗਿਆ, ਮਤਲਬ ਛੋਟੇ ਛੋਟੇ ਬੱਚਿਆਂ ਕੋਲੇ ਵੀ ਹਥਿਆਰ ਆ ਗਏ ਜੀ ਕੱਟੇ।
ਇਹ ਤੇ ਪਹਿਲਾਂ ਵੀ ਪੁਲਿਸ ਨੇ ਬਹੁਤ ਰਿਕਵਰੀਜ਼ ਕੀਤੀਆਂ, ਇਹ 'ਚ ਵੀ ਰਿਕਵਰ ਹੋ ਗਿਆ। ਤੇ ਅੱਗੇ ਨੂੰ ਅਸੀਂ ਇਹ ਨਹੀਂ ਹੈ ਵੀ ਇਹ ਬੰਦੇ ਰਿਕਵਰ ਹੋ ਗਏ, ਵੈਪਨ ਰਿਕਵਰ ਹੋ ਗਿਆ ਤੇ ਇੱਥੇ ਹੀ ਹੈ। ਪੁਲਿਸ ਦੀ ਜਿਹੜੀ ਵਰਕਿੰਗ ਹੈ, ਉਹ ਕਿੱਥੋਂ ਆਇਆ, ਕਿੱਥੇ ਗਿਆ, ਕਿਵੇਂ ਹੈ, ਉਹ ਸਾਰਾ ਕੁਝ ਵੈਰੀਫਾਈ ਕੀਤਾ ਜਾਂਦਾ ਹੈ। ਇਹ ਵੀ ਤਫਤੀਸ਼ ਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਕਰ ਰਹੇ ਹਾਂ ਪੁਲਿਸ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਜਗਰਾਉਂ ਦੇ ਵਿੱਚ ਇੱਕ ਘਟਨਾ ਵਾਪਰਦੀ ਆ, ਕਬੱਡੀ ਖਿਡਾਰੀ ਦਾ ਕੁੱਟਮਾਰ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਤੇ ਪੰਜਾਬ ਦੇ ਵਿੱਚ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਕਿ ਬੰਦਾ ਮਾਰਨਾ ਜਿੰਨਾ ਸੌਖਾ ਹੋ ਗਿਆ, ਜਿਵੇਂ ਮੱਖੀ ਮੱਛਰ ਮਾਰਨਾ ਹੁੰਦਾ, ਇਦਾਂ ਬੰਦਾ ਮਾਰ ਦਿੱਤਾ ਜਾਂਦਾ। ਜਗਰਾਉਂ ਦੇ ਵਿੱਚ ਸ਼ਰੇ ਬਾਜ਼ਾਰ ਉਹ ਮੁੰਡੇ ਦੀ ਕੁੱਟਮਾਰ ਹੋਈ ਤੇ ਗੋਲੀ ਮਾਰ ਕੇ ਉਸ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਤੇ ਅੱਜ ਅਸੀਂ ਜਗਰਾਉਂ ਸਿਵਲ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਉਸ ਮੁੰਡੇ ਦਾ ਡੈੱਡ ਬੋਡੀ ਆਈ ਆ। ਸੰਸਕਾਰ ਉਹਦਾ ਕਰਨਾ ਕੱਲ ਨੂੰ 12 ਵਜੇ। ਤੇ ਇਸ ਫਿਜ਼ਾ ਦੇ ਵਿੱਚ ਅੱਜ ਬੜੀ ਉਦਾਸੀ ਆ, ਕਿਉਂਕਿ ਇੱਕ ਨੌਜਵਾਨ ਮੁੰਡੇ ਦਾ ਚਲੇ ਜਾਣਾ ਮਾਂ-ਪਿਓ ਦੇ ਲਈ ਸਾਰੀ ਉਮਰ ਦਾ ਬੋਝ ਬਣ ਜਾਂਦਾ। ਸਾਰੀਆਂ ਚੀਜ਼ਾਂ ਇਨਸਾਨ ਬਣਾ ਲੈਂਦਾ, ਘਰ ਬਣਾ ਲੈਂਦਾ ਜੇ ਘਰ ਟੁੱਟ ਜੇ, ਪੈਸੇ ਗੁੰਮ ਜਾਣ ਪੈਸੇ ਵੀ ਜੋੜ ਲੈਂਦਾ, ਸੋਨਾ ਚੋਰੀ ਹੋ ਜੇ ਉਹ ਵੀ ਚੀਜ਼ਾਂ ਜੋੜ ਲੈਂਦਾ, ਪਰ ਕਿਸੇ ਦਾ ਨੌਜਵਾਨ ਪੁੱਤ ਮਰ ਜੇ ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਤੇ ਅੱਜ ਉਸ ਪਰਿਵਾਰ ਦੇ ਲਈ ਐਡਾ ਵੱਡਾ ਘਾਟਾ ਕਿ ਉਹ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ। ਉਸ ਨੌਜਵਾਨ ਦਾ ਇੱਥੇ ਬਾਪੂ ਦੇਖਿਆ, ਜਿਹੜਾ ਪਤਾ ਲੱਗਦਾ ਉਹ ਤੋਂ ਤੁਰ ਵੀ ਨਹੀਂ ਹੁੰਦਾ। ਉਹਦੀ ਅੱਖਾਂ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਲਾਲੀ ਛਾਈ ਹੋਈ ਆ, ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ, ਮਤਲਬ ਉਹ ਤੋਂ ਤੁਰਿਆ ਵੀ ਨਹੀਂ ਜਾਂਦਾ, ਇੰਨਾ ਜ਼ਿਆਦਾ ਬੋਝ ਦੇ ਵਿੱਚ ਆਏ ਪਰਿਵਾਰ। ਤਾਂ ਇੱਥੇ ਵੱਡੀ ਗੱਲ ਸਾਹਮਣੇ ਆਉਂਦੀ ਹੈ ਕਿ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਉਹ ਕਿੱਧਰ ਨੂੰ ਜਾ ਰਹੀ ਆ। ਬੜੀ ਗੰਭੀਰ ਹਾਲਾਤ ਆ ਪੰਜਾਬ ਦੇ ਵਿੱਚ। ਪਿਛਲੇ ਦਿਨੀ ਵੀ ਤੁਸੀਂ ਦੇਖਿਆ ਕਿ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਆਈਆਂ। ਜਦੋਂ ਪਹਿਲਾਂ ਇੱਕ ਖਬਰ ਕੀਤੀ ਸੀਗੀ ਕਿ ਇੱਕ ਨੌਜਵਾਨ ਦੀ ਚਿੱਟੇ ਕਰਕੇ ਮੌਤ ਹੁੰਦੀ ਆ, ਉਦੋਂ ਵੀ ਆਪਾਂ ਦੇਖਿਆ ਕਿ ਪੁਲਿਸ ਦਾ ਰਵੱਈਆ ਵੀ ਇਦਾਂ ਦਾ ਰਿਹਾ ਕਿ ਤੁਸੀਂ ਖਬਰ ਡਿਲੀਟ ਕਰੋ। ਤੇ ਜੇਕਰ ਸਾਡਾ ਫਰਜ਼ ਹੈ ਜਿਹੜਾ ਪੱਤਰਕਾਰਾਂ ਦਾ, ਅਸੀਂ ਨਾ ਨਿਭਾਵਾਂਗੇ ਤਾਂ ਮੈਨੂੰ ਲੱਗਦਾ ਹੋਰ ਵੀ ਸਥਿਤੀ ਗੰਭੀਰ ਹੋ ਜਾਊਗੀ। ਸਾਡੀ ਕੋਈ ਪੁਲਿਸ ਨਾਲ ਜਾਂ ਕਿਸੇ ਨਾਲ ਵੀ ਨਿੱਜੀ ਰੰਜਿਸ਼ ਨਹੀਂ, ਅਸੀਂ ਸਿਰਫ ਖਬਰ ਦਿਖਾਉਣੀ ਆ ਕਿ ਇਹ ਖਬਰ ਆ, ਇੱਥੋਂ ਦੇ ਹਾਲਾਤ ਆ ਜਿਵੇਂ ਇਹ ਨੌਜਵਾਨ ਦੇ ਹੋਏ ਆ। ਜੇ ਨਾ ਦਿਖਾਵਾਂਗੇ ਤਾਂ ਇਹੋ ਜਿਹੀਆਂ ਸਥਿਤੀਆਂ, ਇਹੋ ਜਿਹੀਆਂ ਗੱਲਾਂ ਸਾਹਮਣੇ ਨਹੀਂ ਆਉਣਗੀਆਂ, ਤਾਂ ਉਹਨਾਂ ਦੇ ਹੌਸਲੇ ਹੋਰ ਵੀ ਵੱਧ ਜਾਂਦੇ ਆ। ਅੱਜ ਪੰਜਾਬ ਦੇ ਵਿੱਚ ਜਿੱਥੇ ਚਿੱਟੇ ਦੀ ਗੱਲ ਆਉਂਦੀ ਆ, ਉੱਥੇ ਮਤਲਬ ਕਿਸੇ ਨੂੰ ਮਾਰ ਦੇਣਾ ਵੀ ਕੋਈ ਛੋਟੀ ਗੱਲ ਹੋ ਗਈ ਆ, ਆਮ ਹੀ ਦੇਖ ਲੈਂਦੇ ਆਪਾਂ ਕਿ ਮਾਰ ਦਿੱਤਾ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਰਹਿਬਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਤੇ ਕੰਮ ਵੀ ਅਸੀਂ ਯੋਧਿਆਂ ਵਾਲੇ ਕਰੀਏ, ਗੁਰੂਆਂ ਪੀਰਾਂ ਦੇ ਰਾਹ ਤੇ ਚੱਲ ਕੇ ਉਧਰ ਨੂੰ ਤੁਰੀਏ, ਕਿਉਂਕਿ ਬਹਾਦਰੀ ਤੇ ਫੁਕਰਪੁਣੇ ਦੇ ਵਿੱਚ ਫਰਕ ਕਈ ਵਾਰੀ ਥੋੜਾ ਹੀ ਰਹਿੰਦਾ, ਸਾਨੂੰ ਪਤਾ ਨਹੀਂ ਲੱਗਦਾ। ਇਹੀ ਹਥਿਆਰ ਜੇਕਰ ਕਿਸੇ ਸੂਰਬੀਰ ਯੋਧੇ ਕੋਲੇ ਹੋਣ ਤਾਂ ਉਹ ਚੰਗੇ ਕੰਮ ਤੇ ਲਾਉਂਦਾ। ਇਹੀ ਹਥਿਆਰ ਜਦੋਂ ਫੁਕਰਿਆਂ ਕੋਲੇ ਆ ਜਾਂਦੇ ਆ ਤਾਂ ਉਹ ਦੇਖਦੇ ਨਹੀਂ ਕਿਹਨੂੰ ਮਾਰਨਾ, ਉਹ ਦੇਖਦੇ ਨਹੀਂ ਕਿਸੇ ਬੰਦੇ ਦਾ ਕਸੂਰ ਕਿੰਨਾ ਕੁ, ਉਹਨੂੰ ਕਿੰਨੀ ਕੁ ਸਜ਼ਾ ਦੇਣੀ ਆ। ਹੁਣ ਇਸ ਮਸਲੇ ਦੇ ਵਿੱਚ ਵੀ ਹਲੇ ਕੋਈ ਪਤਾ ਨਹੀਂ ਇਹ ਮੁੰਡੇ ਦਾ ਕੀ ਕਸੂਰ ਸੀ, ਕਿੰਨਾ ਕੁ ਕਸੂਰ ਸੀ, ਕਿੱਡੀ ਵੱਡੀ ਸਜ਼ਾ ਦਿੱਤੀ। ਬੇਸ਼ੱਕ ਕਿਸੇ ਬੰਦੇ ਦਾ ਕਸੂਰ ਵੀ ਹੋਵੇ, ਉਹਨੂੰ ਮਾਰ ਦੇਣਾ ਇਹ ਕੋਈ ਇਨਸਾਨੀਅਤ ਨਹੀਂ। ਅਸੀਂ ਜੇਕਰ ਪੰਜਾਬ ਦੇ ਵਾਸੀ ਹਾਂ ਤਾਂ ਅਸੀਂ ਪੰਜਾਬੀ ਬਣ ਕੇ ਦੇਖੀਏ। ਅਸੀਂ ਪੁਰਾਣੀਆਂ ਗੱਲਾਂ ਕਰਦੇ ਹਾਂ ਗੁਰੂਆਂ ਪੀਰਾਂ ਦੀਆਂ, ਪਰ ਉਹਨਾਂ ਦੇ ਰਾਹ ਤੇ ਤਾਂ ਅਸੀਂ ਬਿਲਕੁਲ ਵੀ ਨਹੀਂ ਚੱਲ ਰਹੇ। ਅੱਜ ਨੌਜਵਾਨੀ ਹੈ ਜਿਹੜੀ ਬਹੁਤ ਭੜਕਾਹਟ ਦੇ ਵਿੱਚ ਆ। ਉਹਨਾਂ ਨੌਜਵਾਨਾਂ ਦੇ ਹੱਥ ਵਿੱਚ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਪਰ ਉਹਨਾਂ ਨੌਜਵਾਨਾਂ ਦੇ ਹੱਥਾਂ 'ਚ ਅੱਜ ਹਥਿਆਰ ਆ। ਕੋਈ ਬਾਹਲੀ ਉਮਰ ਵੀ ਨਹੀਂ ਹੋਣੀ ਜਿਨ੍ਹਾਂ ਨੇ ਇਹ ਨੌਜਵਾਨ ਦਾ ਕਤਲ ਕੀਤਾ। ਸੋ ਮੇਰੀ ਇੱਕ ਜ਼ਰੂਰ ਇਹ ਬੇਨਤੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਆ ਜਿਹੜੀ ਉਹ ਗੰਭੀਰ ਆ। ਨੌਜਵਾਨ ਆ ਜਿਹੜੇ ਉਹ ਬੜੇ ਕੁਰਾਹੇ ਪਏ ਹੋਏ, ਉਹਨਾਂ ਨੂੰ ਮੋੜਨ ਦੇ ਲਈ ਸਾਰੇ ਪੰਜਾਬੀਆਂ ਨੂੰ ਸਾਨੂੰ ਸਾਹਮਣੇ ਆਉਣਾ ਪੈਣਾ। ਲੁਕ ਛਿਪ ਕੇ, ਚੋਰੀ ਚੋਰੀ ਗੱਲਾਂ ਕਰਕੇ, ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਕਰਕੇ ਸਰਨਾ ਨਹੀਂ। ਆਏ ਦਿਨ ਜੇ ਕਤਲ ਹੁੰਦੇ, ਆਏ ਦਿਨ ਕੋਈ ਨਸ਼ੇ ਨਾਲ ਮਰਦਾ, ਤਾਂ ਸਾਡੇ ਲਈ ਵੱਡਾ ਸਵਾਲ ਆ, ਪੰਜਾਬੀਆਂ ਲਈ ਵੱਡਾ ਸਵਾਲ ਆ। ਅੱਜ ਉਸ ਮੁੰਡੇ ਦਾ ਮੁਲਾਹਜ਼ਾ ਹੋਣਾ ਤੇ ਐਡਾ ਨੌਜਵਾਨ ਇੱਕ ਪੁੱਤ ਨੂੰ ਪਾਲਣਾ, ਜਿਵੇਂ ਕਹਿੰਦੇ ਬਹੁਤ ਵੱਡੀ ਗੱਲ ਆ, ਕਬੱਡੀ ਖਿਡਾਰੀ ਬਣਾਉਣਾ, ਐਡਾ ਵੱਡਾ ਸਰੀਰ, 6 ਫੁੱਟ ਕੱਦ ਹੋਊ ਮੁੰਡੇ ਦਾ, ਉਹ ਇੱਕ ਮਿੰਟ ਦੇ ਵਿੱਚ ਦੀ ਮਿੱਟੀ ਹੋ ਗਿਆ। ਤੇ ਉਸ ਪਰਿਵਾਰ ਤੇ ਕੀ ਬੀਤਦੀ ਆ, ਆਪਾਂ ਕਹਿ ਨਹੀਂ ਸਕਦੇ। ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰ ਸਕਦੇ, ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਉਹਨਾਂ ਦੇ ਹਾਲਾਤ ਹੀ ਨਹੀਂ ਗੱਲ ਕਰਨ ਵਾਲੇ। ਤਾਂ ਅਸੀਂ ਆਪ ਬੋਲ ਕੇ ਥੋੜਾ ਬਹੁਤਾ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਸਥਿਤੀ ਦੇ ਵਿੱਚੋਂ ਪੰਜਾਬੀਆਂ ਨੂੰ ਸਾਹਮਣੇ ਆ ਕੇ ਨੰਗੇ ਧੜ ਲੜਨਾ ਪੈਣਾ, ਫੇਰ ਪੰਜਾਬੀ ਆ ਜਿਹੜੇ ਉਹ ਇਹੋ ਜਿਹੀ ਕੰਡੀਸ਼ਨ ਚੋਂ ਨਿਕਲ ਸਕਣਗੇ, ਨਹੀਂ ਤਾਂ ਆਏ ਦਿਨ ਬੁਰੀਆਂ ਖਬਰਾਂ ਸਾਡੇ ਸਾਹਮਣੇ ਆਉਣਗੀਆਂ। ਜੁੜੇ ਰਹੋ ਦੁਨੀਆ ਦੇ ਨਾਲ।